ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਜਦੋਂ ਭਾਰਤ ਤੋਂ ਲੰਡਨ ਜਾ ਰਹੀ ਫਲਾਈਟ ਏ ਆਈ ਇੱਕ ਸੌ ਇਕਹੱਤਰ ਆਪਣੀ ਉਡਾਨ ਭਰਦੇ ਸਮੇਂ ਹੀ ਅਹਿਮਦਾਬਾਦ ਦੇ ਇੱਕ ਰਿਹਾਇਸ਼ੀ ਇਮਾਰਤ ਦੇ ਨਾਲ ਟਕਰਾਈ ਅਤੇ ਮੌਕੇ 'ਤੇ ਹੀ ਦੋ ਸੌ ਬਿਆਲੀ ਲੋਕਾਂ ਵਿੱਚੋਂ ਦੋ ਸੌ ਇਕਤਾਲੀ ਰੱਬ ਨੂੰ ਪਿਆਰੇ ਹੋ ਗਏ। ਐਸੇ ਹੀ ਭਿਆਨਕ ਹਾਦਸੇ ਵਿੱਚ ਗੁਜ਼ਰੇ ਆਪਣੇ ਹੀ ਬਾਪੂ ਦੀ ਅਰਦਾਸ ਕਰਨ ਪਹੁੰਚਿਆ ਵੱਡਾ ਪੁੱਤਰ ਜਦੋਂ ਅਹਿਮਦਾਬਾਦ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਵਾਉਣ ਤੋਂ ਬਾਅਦ ਆਪਣੇ ਨੇੜਲੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਦੇ ਨਾਲ ਬੈਠਾ ਹੈ ਤੇ ਅਚਾਨਕ ਹੀ ਵਿੱਚੋਂ ਕੁਝ ਰਿਸ਼ਤੇਦਾਰ ਪੁੱਤਰ ਨੂੰ ਬੇਨਤੀ ਕਰਦੇ ਹਨ ਕਿ ਆਓ ਲੰਗਰ ਹਾਲ ਦੇ ਵਿੱਚ ਆ ਕੇ ਪ੍ਰਸ਼ਾਦਾ ਛਕ ਲਓ। ਲੇਕਿਨ ਵੱਡੇ ਪੁੱਤਰ ਨੇ ਇਨਕਾਰ ਕਰ ਦਿੱਤਾ ਕਿ ਸਾਨੂੰ ਭੁੱਖ ਨਹੀਂ ਹੈ, ਅਸੀਂ ਆਪਣੇ ਪਿਤਾ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨ ਆਏ ਹਾਂ, ਪ੍ਰਸ਼ਾਦਾ ਸਾਡੇ ਕੋਲੋਂ ਕਿਵੇਂ ਲੰਘੇਗਾ, ਹਜੇ ਤੱਕ ਤਾਂ ਉਹਨਾਂ ਦੀ ਬਾਡੀ ਵੀ ਸਾਨੂੰ ਨਹੀਂ ਮਿਲੀ। ਪਰ ਜਦੋਂ ਬਹੁਤ ਜ਼ੋਰ ਪਾਇਆ ਤਾਂ ਉਹ ਲੰਗਰ ਹਾਲ ਦੇ ਵਿੱਚ ਸਿਰਫ ਪਾਣੀ ਦਾ ਘੁੱਟ ਭਰਨ ਦੇ ਲਈ ਰਾਜੀ ਹੋ ਗਿਆ ਅਤੇ ਫਿਰ ਉਸੇ ਪਲ ਉਹਨਾਂ ਦੀਆਂ ਨਜ਼ਰਾਂ ਲੰਗਰ ਹਾਲ ਦੇ ਅੰਦਰ ਸੇਵਾ ਕਰਦੇ ਇੱਕ ਬਜ਼ੁਰਗ ਵਿਅਕਤੀ 'ਤੇ ਪਈਆਂ। ਇੱਕ ਬਜ਼ੁਰਗ ਵਿਅਕਤੀ ਜੋ ਜਲ ਦਾ ਗਲਾਸ ਫੜ ਕੇ ਸੰਗਤਾਂ ਨੂੰ ਦੇ ਰਿਹਾ ਸੀ। ਉਸ ਦੀ ਮੁਸਕਾਨ, ਉਸ ਦੇ ਚੱਲਣ ਦਾ ਅੰਦਾਜ਼, ਇਹ ਸਭ ਕੁਝ ਉਹਨਾਂ ਨੂੰ ਜਾਣਿਆ ਪਹਿਚਾਣਿਆ ਲੱਗਦਾ ਸੀ। ਇੱਕ ਪਲ ਦੇ ਲਈ ਤਾਂ ਵੱਡੇ ਪੁੱਤਰ ਦੀਆਂ ਅੱਖਾਂ ਵਿੱਚ ਚਮਕ ਆ ਗਈ ਅਤੇ ਫਿਰ ਉਹ ਡਰ ਕੇ ਪਿੱਛੇ ਹਟ ਗਿਆ। ਉਸ ਦੇ ਨਾਲ ਆਏ ਰਿਸ਼ਤੇਦਾਰਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਜਿਵੇਂ ਉਹਨਾਂ ਨੇ ਕੋਈ ਭੂਤ ਵੇਖ ਲਿਆ ਹੋਵੇ। ਉਹ ਬਜ਼ੁਰਗ ਵਿਅਕਤੀ ਉਹ ਤਾਂ ਉਹਨਾਂ ਦੇ ਬਿਲਕੁਲ ਪਿਤਾ ਵਰਗਾ ਸੀ, ਜਿਸ ਦੀ ਮੌਤ ਦੀ ਖਬਰ ਸੁਣ ਕੇ ਉਹ ਉੱਥੇ ਅਹਿਮਦਾਬਾਦ ਦੇ ਵਿੱਚ ਆਏ ਸਨ। ਉਹ ਉੱਥੇ ਲੰਗਰ ਦੀ ਸੇਵਾ ਕਰ ਰਿਹਾ ਸੀ। ਇਹ ਕਿਵੇਂ ਹੋ ਸਕਦਾ ਹੈ? ਜੇ ਉਹ ਇੱਥੇ ਹੈ ਤਾਂ ਜਹਾਜ਼ ਹਾਦਸੇ ਦੇ ਵਿੱਚ ਕੌਣ ਗੁਜ਼ਰਿਆ ਅਤੇ ਇੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ 'ਤੇ ਕੀ ਕੀ ਬੀਤੀ ਅਤੇ ਪਿਤਾ ਇੰਨੇ ਵੱਡੇ ਜਹਾਜ਼ ਹਾਦਸੇ ਦੇ ਵਿੱਚੋਂ ਕਿਵੇਂ ਬਚ ਗਿਆ, ਜਾਂ ਫਿਰ ਉਹ ਕੋਈ ਹੋਰ ਵਿਅਕਤੀ ਸੀ ਜਿਸ ਨੂੰ ਗਲਤੀ ਦੇ ਨਾਲ ਉਹ ਆਪਣਾ ਪਿਤਾ ਸਮਝ ਬੈਠੇ। ਕੀ ਹੈ ਇਸ ਦੇ ਪਿੱਛੇ ਦੀ ਸੱਚਾਈ? ਕਿ ਸੱਚਮੁੱਚ ਉਹਨਾਂ ਦਾ ਹੀ ਪਿਤਾ ਸੀ ਜਾਂ ਕੋਈ ਕੁਝ ਹੋਰ? ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਬੜੀ ਖਾਸ ਵੀਡੀਓ। Punjab ਦੇ ਮੋਗਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਖਵਿੰਦਰ ਸਿੰਘ, ਜਿਸ ਦੀ ਉਮਰ ਪੈਂਹਠ ਸਾਲ ਅਤੇ ਬੀਬੀ ਰਾਜਵਿੰਦਰ ਕੌਰ ਦਾ ਘਰ ਸੀ। ਉਹਨਾਂ ਦੇ ਦੋ ਬੱਚੇ ਸਨ, ਇੱਕ ਛੋਟਾ ਬੇਟਾ ਦਰਸ਼ਨ ਸਿੰਘ ਜੋ ਉਹਨਾਂ ਦੇ ਨਾਲ Punjab ਵਿੱਚ ਰਹਿੰਦਾ ਸੀ ਅਤੇ ਇੱਕ ਵੱਡਾ ਬੇਟਾ ਵਿਸ਼ਾਲ ਸਿੰਘ ਜੋ ਕਿ ਯੂਕੇ ਦਾ ਨਾਗਰਿਕ ਸੀ ਅਤੇ ਲੰਡਨ ਵਿੱਚ ਚੰਗੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਵਿਸ਼ਾਲ ਸਿੰਘ ਦੇ ਪਿਤਾ ਸੁਖਵਿੰਦਰ ਸਿੰਘ ਸਿੱਖੀ ਦੇ ਨਾਲ ਜੁੜੇ ਹੋਏ ਸਨ ਅਤੇ ਹਰ ਰੋਜ਼ ਨਿਤਨੇਮ ਅਤੇ ਗੁਰਬਾਣੀ ਦਾ ਪਾਠ ਕਰਦੇ ਸਨ।
ਉਹਨਾਂ ਦਾ ਵੱਡਾ ਬੇਟਾ ਵਿਸ਼ਾਲ ਬਹੁਤ ਸਮੇਂ ਤੋਂ ਉਹਨਾਂ ਨੂੰ ਯੂਕੇ ਬੁਲਾ ਰਿਹਾ ਸੀ ਅਤੇ ਹੁਣ ਉਹ ਪਹਿਲੀ ਵਾਰ ਲੰਦਨ ਆਪਣੇ ਵੱਡੇ ਬੇਟੇ ਵਿਸ਼ਾਲ ਨੂੰ ਮਿਲਣ ਜਾ ਰਹੇ ਸਨ। ਉਹਨਾਂ ਨੇ ਆਪਣੇ ਛੋਟੇ ਬੇਟੇ ਦਰਸ਼ਨ ਅਤੇ ਪਰਿਵਾਰ ਦੇ ਨਾਲ ਕੁਝ ਸਮਾਂ ਬਿਤਾਇਆ ਅਤੇ ਹੁਣ ਯੂਕੇ ਜਾਣ ਦੀ ਤਿਆਰੀ ਵਿੱਚ ਸਨ। ਪਰ ਉਸ ਦਿਨ ਪਿੰਡ ਦੇ ਵਿੱਚ ਇੱਕ ਅਜਿਹੀ ਖਬਰ ਫੈਲੀ, ਜਿਸ ਨੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਦੁਪਹਿਰ ਦਾ ਵੇਲਾ ਸੀ ਜਦੋਂ ਗੁਆਂਢ ਦੇ ਵਿੱਚੋਂ ਇੱਕ ਬੰਦਾ ਹਾਫਦਾ ਹੋਇਆ ਭੱਜਿਆ ਆਇਆ, "ਦਰਸ਼ਨਾ, ਇੱਕ ਬਹੁਤ ਬੁਰੀ ਖਬਰ ਹੈ। ਟੀਵੀ 'ਤੇ ਖਬਰ ਚੱਲ ਰਹੀ ਹੈ, ਏਅਰ ਇੰਡੀਆ ਦਾ ਜਹਾਜ਼ ਅਹਿਮਦਾਬਾਦ ਤੋਂ ਲੰਡਨ ਜਾਣ ਵਾਲਾ, ਉਹ ਕ੍ਰੈਸ਼ ਹੋ ਗਿਆ ਹੈ।" ਦਰਸ਼ਨ ਨੇ ਸੁਣਦਿਆਂ ਹੀ ਫੋਨ ਚੁੱਕਿਆ, ਪਰ ਹੱਥ ਕੰਬ ਰਹੇ ਸਨ। ਉਸ ਦੇ ਪਿਤਾ ਸੁਖਵਿੰਦਰ ਸਿੰਘ ਨੇ ਆਪਣੀ ਫਲਾਈਟ ਬਾਰੇ ਦੱਸਿਆ ਕਿ ਉਹ ਅਹਿਮਦਾਬਾਦ ਤੋਂ ਸੀ। ਸੁਖਵਿੰਦਰ ਸਿੰਘ ਦਾ ਨਾਮ ਯਾਦ ਕਰਕੇ ਦਰਸ਼ਨ ਦੇ ਹੋਸ਼ ਉੱਡ ਗਏ। ਜਦੋਂ ਉਸਨੇ ਟੀਵੀ ਲਗਾਇਆ ਤਾਂ ਹਰ ਪਾਸੇ ਹਾਦਸੇ ਦੀਆਂ ਖਬਰਾਂ ਚੱਲ ਰਹੀਆਂ ਸਨ। ਫਲਾਈਟ ਨੰਬਰ, ਯਾਤਰੀਆਂ ਦੀ ਸੂਚੀ, ਸਭ ਧੁੰਦਲਾ ਹੋ ਰਿਹਾ ਸੀ। ਉਸਨੇ ਕਈ ਵਾਰ ਸੁਖਵਿੰਦਰ ਸਿੰਘ ਦੇ ਨਾਮ ਦੀ ਪੁਸ਼ਟੀ ਕੀਤੀ। ਹਰ ਵਾਰ ਉਹਨਾਂ ਦਾ ਨਾਮ ਉਸ ਦੁਖਦਾਈ ਸੂਚੀ ਵਿੱਚ ਮੌਜੂਦ ਸੀ। "ਨਹੀਂ, ਇਹ ਨਹੀਂ ਹੋ ਸਕਦਾ!" ਦਰਸ਼ਨ ਨੇ ਚੀਕ ਮਾਰੀ ਅਤੇ ਜ਼ਮੀਨ 'ਤੇ ਹੇਠਾਂ ਬੈਠ ਗਿਆ। ਉਸ ਦੇ ਸਾਹਮਣੇ ਹਨੇਰਾ ਛਾ ਗਿਆ। ਉਸ ਦਾ ਇਕਲੌਤਾ ਬਾਪੂ ਜਹਾਜ਼ ਹਾਦਸੇ ਵਿੱਚ ਗੁਜ਼ਰ ਗਿਆ ਸੀ। ਖਬਰ ਪਿੰਡ ਦੇ ਵਿੱਚ ਅੱਗ ਵਾਂਗ ਫੈਲ ਗਈ। ਦੇਖਦਿਆਂ ਹੀ ਦੇਖਦਿਆਂ ਪਿੰਡ ਦੇ ਸਾਰੇ ਲੋਕ, ਰਿਸ਼ਤੇਦਾਰ, ਦੋਸਤ ਮਿੱਤਰ ਉਹਨਾਂ ਦੇ ਘਰ ਇਕੱਠੇ ਹੋ ਗਏ। ਹਰ ਪਾਸੇ ਰੋਣ-ਧੋਣ ਦਾ ਮਾਹੌਲ ਸੀ। ਸੋਗ ਦੀ ਲਹਿਰ ਦੌੜ ਗਈ। ਹਰ ਕੋਈ ਦਰਸ਼ਨ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਿਸੇ ਕੋਲ ਸ਼ਬਦ ਨਹੀਂ ਸਨ। ਉਸ ਦਾ ਇਕਲੌਤਾ ਸਹਾਰਾ, ਉਸ ਦੀ ਜ਼ਿੰਦਗੀ ਦਾ ਰੰਗ ਅਚਾਨਕ ਖਤਮ ਹੋ ਗਿਆ। ਦਰਸ਼ਨ ਨੇ ਆਪਣੇ ਕੁਝ ਨੇੜਲੇ ਰਿਸ਼ਤੇਦਾਰਾਂ ਅਤੇ ਆਪਣੇ ਦੋਸਤ ਅਮਰ ਅਤੇ ਪ੍ਰੀਤ ਨਾਲ ਗੱਲ ਕੀਤੀ ਕਿ ਮੈਨੂੰ ਅਹਿਮਦਾਬਾਦ ਜਾਣਾ ਹੈ, ਸਾਨੂੰ ਪਿਤਾ ਜੀ ਦੀ ਦੇਹ ਚਾਹੀਦੀ ਹੈ, ਸਾਨੂੰ ਪਤਾ ਲਗਾਉਣਾ ਹੈ ਕਿ ਅਸਲ ਵਿੱਚ ਕੀ ਹੋਇਆ। ਦਰਦ ਤੇ ਘਬਰਾਹਟ ਦੇ ਵਿੱਚ ਉਸਨੇ ਤੁਰੰਤ ਗੱਡੀ ਦਾ ਪ੍ਰਬੰਧ ਕੀਤਾ। ਦਰਸ਼ਨ, ਉਸ ਦੇ ਦੋਸਤ ਅਮਰ ਅਤੇ ਪ੍ਰੀਤ ਅਤੇ ਕੁਝ ਹੋਰ ਰਿਸ਼ਤੇਦਾਰ ਤੁਰੰਤ ਅਹਿਮਦਾਬਾਦ ਦੇ ਲਈ ਰਵਾਨਾ ਹੋ ਗਏ। ਇਸ ਕਾਹਲੀ ਦੇ ਵਿੱਚ ਦਰਸ਼ਨ ਆਪਣਾ ਮੋਬਾਈਲ ਫੋਨ ਘਰ ਵਿੱਚ ਹੀ ਭੁੱਲ ਗਿਆ। ਸਫ਼ਰ ਦੌਰਾਨ ਹਰ ਪਲ ਇੱਕ ਸਦੀ ਵਰਗਾ ਲੰਘ ਰਿਹਾ ਸੀ। ਗੱਡੀ ਵਿੱਚ ਹਰ ਪਾਸੇ ਚੁੱਪ ਸੀ, ਜੋ ਸਿਰਫ਼ ਹੰਝੂਆਂ ਤੇ ਕਦੇ-ਕਦੇ ਨਿਕਲਣ ਵਾਲੀ ਸਿਸਕੀ ਨਾਲ ਟੁੱਟਦੀ ਸੀ। ਉਹਨਾਂ ਦੇ ਮਨ ਵਿੱਚ ਇੱਕੋ ਸਵਾਲ ਸੀ ਕਿ ਇਹ ਸੱਚ ਹੈ ਕਿ ਸਾਡਾ ਬਾਪੂ ਸੱਚਮੁੱਚ ਸਾਨੂੰ ਛੱਡ ਗਿਆ? ਉਹਨਾਂ ਨੂੰ ਕਿਸੇ ਚਮਤਕਾਰ ਦੀ ਆਸ ਤਾਂ ਨਹੀਂ ਸੀ, ਪਰ ਫਿਰ ਵੀ ਇੱਕ ਧੁੰਦਲੀ ਜਿਹੀ ਕਿਰਨ ਸੀ ਕਿ ਸ਼ਾਇਦ ਖਬਰ ਗਲਤ ਹੋਵੇ। ਜਿਵੇਂ ਹੀ ਅਹਿਮਦਾਬਾਦ ਪਹੁੰਚੇ, ਉਹਨਾਂ ਨੇ ਸਭ ਤੋਂ ਪਹਿਲਾਂ ਜਹਾਜ਼ ਹਾਦਸੇ ਵਾਲੀ ਥਾਂ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ। ਪਰ ਉਹਨਾਂ ਨੇ ਦੂਰ ਤੋਂ ਹੀ ਉਹ ਭਿਆਨਕ ਦ੍ਰਿਸ਼ ਦੇਖਿਆ। ਜਹਾਜ਼ ਦੇ ਟੁਕੜੇ ਹਜੇ ਵੀ ਉੱਥੇ ਖਿੱਲਰੇ ਹੋਏ ਸਨ। ਭਾਵੇਂ ਸਮਾਂ ਹੋ ਚੁੱਕਿਆ ਸੀ, ਲੇਕਿਨ ਧੂੰਆਂ ਹਜੇ ਵੀ ਕਿਤੋਂ-ਕਿਤੋਂ ਉੱਠਦਾ ਨਜ਼ਰ ਆ ਰਿਹਾ ਸੀ ਅਤੇ ਚਾਰੇ ਪਾਸੇ ਤਬਾਹੀ ਦਾ ਮਾਹੌਲ ਸੀ। ਬਚਾਅ ਕਾਰਜ ਚੱਲ ਰਹੇ ਸਨ, ਪਰ ਉਮੀਦ ਦੀ ਕੋਈ ਕਿਰਨ ਸਾਫ਼ ਨਜ਼ਰ ਨਹੀਂ ਆ ਰਹੀ ਸੀ। ਹਰ ਪਾਸੇ ਚੀਕਾਂ ਦੀ ਗੂੰਜ ਅਤੇ ਹਰ ਚਿਹਰੇ 'ਤੇ ਦਰਦ ਤੇ ਨਿਰਾਸ਼ਾ ਸਾਫ਼ ਝਲਕ ਰਹੀ ਸੀ। ਇਹ ਦ੍ਰਿਸ਼ ਦੇਖ ਕੇ ਉਹਨਾਂ ਦੇ ਅੰਦਰ ਜੋ ਥੋੜ੍ਹੀ ਬਹੁਤ ਆਸ ਸੀ, ਉਹ ਵੀ ਖਤਮ ਹੋ ਗਈ। ਉਹਨਾਂ ਨੂੰ ਯਕੀਨ ਹੋ ਗਿਆ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਨਹੀਂ ਬਚ ਸਕਦਾ।
ਉੱਥੇ ਉਹ ਹਸਪਤਾਲ ਪਹੁੰਚੇ, ਜਿੱਥੇ ਹਾਦਸੇ ਦੇ ਸ਼ਿਕਾਰ ਲੋਕਾਂ ਦੀਆਂ ਦੇਹਾਂ ਲਿਆਂਦੀਆਂ ਗਈਆਂ ਸਨ। ਹਸਪਤਾਲ ਵਿੱਚ ਵੀ ਭਿਆਨਕ ਮਾਹੌਲ ਸੀ। ਲੋਕਾਂ ਦੀਆਂ ਭੀੜਾਂ, ਚੀਕਾਂ ਅਤੇ ਆਪਣੇ ਗੁੰਮ ਹੋਏ ਪਰਿਵਾਰਕ ਮੈਂਬਰਾਂ ਦੀ ਭਾਲ ਵਿੱਚ ਭਟਕ ਰਹੇ ਲੋਕ। ਇਹ ਸਭ ਦੇਖ ਕੇ ਉਹਨਾਂ ਦਾ ਦਰਦ ਹੋਰ ਵੱਧ ਗਿਆ। ਉਹਨਾਂ ਨੇ ਰਿਸੈਪਸ਼ਨ 'ਤੇ ਜਾ ਕੇ ਸੁਖਵਿੰਦਰ ਸਿੰਘ ਦੇ ਬਾਰੇ ਪੁੱਛਿਆ। ਇੱਕ ਅਧਿਕਾਰੀ ਨੇ ਉਹਨਾਂ ਨੂੰ ਦੱਸਿਆ ਕਿ ਸਰ, ਹਾਦਸਾ ਬਹੁਤ ਭਿਆਨਕ ਹੈ। ਬਹੁਤ ਸਾਰੀਆਂ ਦੇਹਾਂ ਪਛਾਣਨੀਆਂ ਔਖੀਆਂ ਹਨ। ਸਾਨੂੰ ਡੀ ਐਨ ਏ ਟੈਸਟ ਕਰਨਾ ਪਵੇਗਾ। ਕਿਰਪਾ ਕਰਕੇ ਤੁਸੀਂ ਆਪਣਾ ਡੀ ਐਨ ਏ ਸੈਂਪਲ ਦੇ ਆਓ। ਜਦੋਂ ਤੁਹਾਡਾ ਡੀ ਐਨ ਏ ਤੁਹਾਡੇ ਪਿਤਾ ਦੀ ਦੇਹ ਦੇ ਨਾਲ ਮੈਚ ਹੋਵੇਗਾ ਤਾਂ ਅਸੀਂ ਤੁਹਾਨੂੰ ਸੂਚਿਤ ਕਰ ਦੇਵਾਂਗੇ ਅਤੇ ਦੇਹ ਤੁਹਾਨੂੰ ਸੌਂਪ ਦੇਵਾਂਗੇ, ਲੇਕਿਨ ਇਸ ਵਿੱਚ ਸਮਾਂ ਲੱਗਣਾ ਹੈ। ਕਿਰਪਾ ਕਰਕੇ ਤੁਸੀਂ ਇੰਤਜ਼ਾਰ ਕਰੋ। ਦਰਸ਼ਨ ਨੇ ਬੇਹੋਸ਼ੀ ਦੀ ਹਾਲਾਤ ਵਿੱਚ ਆਪਣਾ ਡੀ ਐਨ ਏ ਸੈਂਪਲ ਦਿੱਤਾ। ਉਸ ਦੀ ਅੱਖਾਂ ਦੇ ਵਿੱਚ ਅਥਾਹ ਦਰਦ ਸੀ। ਉਸ ਦਾ ਬਾਪੂ ਜੋ ਹੁਣ ਸਿਰਫ ਇੱਕ ਦੇਹ ਵਿੱਚ ਬਦਲ ਗਿਆ ਸੀ, ਜਿਸ ਦੀ ਪਛਾਣ ਦੇ ਲਈ ਡੀ ਐਨ ਏ ਦੀ ਲੋੜ ਪੈ ਗਈ ਸੀ। ਉਸ ਨੂੰ ਇਹ ਸਭ ਅਵਿਸ਼ਵਾਸਯੋਗ ਲੱਗ ਰਿਹਾ ਸੀ, ਜਿਵੇਂ ਉਹ ਕਿਸੇ ਬੁਰੇ ਸੁਪਨੇ ਦੇ ਵਿੱਚ ਹੋਵੇ। ਹਸਪਤਾਲ ਦੇ ਵਿੱਚ ਇੰਤਜ਼ਾਰ ਕਰਨਾ ਉਸ ਦੇ ਲਈ ਬਹੁਤ ਜ਼ਿਆਦਾ ਅਸਹਿ ਹੋ ਗਿਆ ਸੀ। ਦਰਸ਼ਨ ਦੇ ਦੋਸਤ ਅਮਰ ਅਤੇ ਪ੍ਰੀਤ ਨੇ ਕਿਹਾ ਕਿ ਦਰਸ਼ਨ, ਇੱਥੇ ਬੈਠ ਕੇ ਤੂੰ ਹੋਰ ਪਰੇਸ਼ਾਨ ਹੋਵੇਂਗਾ। ਇੱਥੇ ਹਸਪਤਾਲ ਵਿੱਚ ਸਾਡੇ ਵਿੱਚੋਂ ਦੋ ਜਣੇ ਰੁਕ ਜਾਂਦੇ ਹਾਂ ਅਤੇ ਬਾਕੀ ਸਾਰੇ ਤੁਸੀਂ ਨੇੜੇ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਓ। ਉੱਥੇ ਜਾ ਕੇ ਅਰਦਾਸ ਕਰੋ, ਸ਼ਬਦ ਸੁਣ ਕੇ ਸ਼ਾਇਦ ਤੁਹਾਡੇ ਮਨ ਨੂੰ ਥੋੜ੍ਹੀ ਸ਼ਾਂਤੀ ਮਿਲੇ। ਇੱਥੇ ਸਾਰਿਆਂ ਦਾ ਰਹਿਣਾ ਠੀਕ ਨਹੀਂ ਹੈ। ਪਿਤਾ ਜੀ ਦੇ ਲਈ ਆਪਾਂ ਅਰਦਾਸ ਕਰਾਂਗੇ, ਜੇ ਉਹ ਜਿਉਂਦਾ ਹੈ ਤਾਂ ਉਸ ਦੀ ਚੜ੍ਹਦੀ ਕਲਾ ਦੇ ਲਈ, ਜੇ ਵਾਹਿਗੁਰੂ ਨੂੰ ਮਨਜ਼ੂਰ ਹੈ ਉਹ ਨਹੀਂ ਰਿਹਾ ਤਾਂ ਉਸ ਦੀ ਆਤਮਿਕ ਸ਼ਾਂਤੀ ਦੇ ਲਈ। ਦਰਸ਼ਨ ਦਰਦ ਤੇ ਸੋਗ ਵਿੱਚ ਡੁੱਬਿਆ ਸੀ। ਉਸ ਨੂੰ ਕੋਈ ਆਸਰਾ ਲੱਭ ਨਹੀਂ ਰਿਹਾ ਸੀ। ਉਸ ਨੇ ਹਾਮੀ ਭਰੀ। ਅਮਰ ਅਤੇ ਪ੍ਰੀਤ ਹਸਪਤਾਲ ਦੇ ਵਿੱਚ ਰੁਕ ਗਏ ਅਤੇ ਆਪਣੀ ਗੱਡੀ ਦੇ ਵਿੱਚ ਅਹਿਮਦਾਬਾਦ ਦੇ ਨੇੜਲੇ ਗੁਰਦੁਆਰਾ ਸਾਹਿਬ ਦੇ ਲਈ ਰਵਾਨਾ ਹੋ ਗਏ। ਦਰਅਸਲ ਸੁਖਵਿੰਦਰ ਸਿੰਘ ਜੋ ਪਹਿਲੀ ਵਾਰ ਲੰਦਨ ਆਪਣੇ ਵੱਡੇ ਬੇਟੇ ਵਿਸ਼ਾਲ ਨੂੰ ਮਿਲਣ ਜਾ ਰਿਹਾ ਸੀ, ਉਸਨੇ ਦਿੱਲੀ ਤੋਂ ਲੰਦਨ ਦੀ ਫਲਾਈਟ ਲੈਣ ਦੀ ਬਜਾਏ ਭਾਰਤ ਵਿੱਚ ਘੁੰਮਣਾ ਚਾਹੁੰਦੇ ਸਨ। ਉਹਨਾਂ ਨੇ ਤਾਜ ਮਹਿਲ, ਆਗਰਾ, ਜੈਪੁਰ ਦਾ ਕਿਲ੍ਹਾ, ਚਿੱਤੌੜਗੜ੍ਹ ਅਤੇ ਫਿਰ ਅਹਿਮਦਾਬਾਦ ਵੇਖਣ ਦਾ ਪ੍ਰੋਗਰਾਮ ਬਣਾਇਆ। ਅਹਿਮਦਾਬਾਦ ਉਹਨਾਂ ਦੀ ਆਖਰੀ ਮੰਜ਼ਿਲ ਸੀ, ਜਿੱਥੇ ਉਹਨਾਂ ਨੇ ਲੰਡਨ ਦੀ ਫਲਾਈਟ ਲੈਣੀ ਸੀ। ਉਹ ਅਹਿਮਦਾਬਾਦ ਸਮੇਂ ਸਿਰ ਪਹੁੰਚ ਗਏ, ਪਰ ਉਹਨਾਂ ਦੀ ਫਲਾਈਟ ਵਿੱਚ ਕਰੀਬ ਛੇ ਘੰਟੇ ਦੀ ਦੇਰੀ ਸੀ। ਸੁਖਵਿੰਦਰ ਸਿੰਘ ਨੂੰ ਏਅਰਪੋਰਟ 'ਤੇ ਬੈਠੇ ਰਹਿਣਾ ਅਤੇ ਬੋਰ ਹੋਣਾ ਪਸੰਦ ਨਹੀਂ ਸੀ। ਉਹ ਅਜੇ ਸਵੇਰੇ ਕਿਸੇ ਕਾਰਨ ਆਪਣਾ ਨਿਤਨੇਮ ਪਾਠ ਨਹੀਂ ਕਰ ਸਕੇ ਸਨ, ਜੋ ਰੋਜ਼ਾਨਾ ਕਰਦੇ ਸਨ। ਉਹਨਾਂ ਨੇ ਸੋਚਿਆ ਕਿ ਨੇੜੇ ਦੇ ਕਿਸੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਲਵਾਂ, ਸੇਵਾ ਕਰ ਲਵਾਂ ਅਤੇ ਸ਼ਬਦ ਕੀਰਤਨ ਸੁਣ ਕੇ ਆਪਣੀ ਰੂਹ ਨੂੰ ਤਾਜ਼ਗੀ ਦੇਵਾਂ। ਇਸ ਤਰ੍ਹਾਂ ਉਹਨਾਂ ਦਾ ਸਮਾਂ ਵੀ ਨਿਕਲ ਜਾਵੇਗਾ ਅਤੇ ਉਹ ਆਪਣਾ ਨਿਤਨੇਮ ਵੀ ਪੂਰਾ ਕਰ ਲੈਣਗੇ। ਉਹਨਾਂ ਨੇ ਟੈਕਸੀ ਲਈ ਅਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ। ਗੁਰਦੁਆਰਾ ਸਾਹਿਬ ਪਹੁੰਚ ਕੇ ਉਹਨਾਂ ਨੇ ਪਹਿਲਾਂ ਤਾਂ ਲੰਗਰ ਹਾਲ ਦੇ ਵਿੱਚ ਥੋੜ੍ਹੀ ਸੇਵਾ ਕੀਤੀ, ਸੰਗਤਾਂ ਨੂੰ ਜਲ ਛਕਾਇਆ, ਪ੍ਰਸਾਦਾ ਵਰਤਾਇਆ। ਫਿਰ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਜਾ ਕੇ ਮੱਥਾ ਟੇਕ ਕੇ ਨਿਤਨੇਮ ਸ਼ੁਰੂ ਕੀਤਾ। ਨਿਤਨੇਮ ਕਰਨ ਤੋਂ ਬਾਅਦ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਥਾਂ ਲਈ। ਉਹ ਗੁਰਬਾਣੀ ਦੇ ਵਿੱਚ ਇੰਨੇ ਲੀਨ ਹੋ ਗਏ ਕਿ ਉਹਨਾਂ ਨੂੰ ਸਮੇਂ ਦਾ ਅਹਿਸਾਸ ਨਹੀਂ ਹੋਇਆ। ਇੱਕ ਵਾਰ ਨਹੀਂ, ਉਹਨਾਂ ਨੇ ਪੰਜ ਵਾਰ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਗੁਰੂ ਸਾਹਿਬ ਦੀ ਬਾਣੀ ਵਿੱਚ ਬਿਲਕੁਲ ਗੁੰਮ ਹੋ ਗਏ। ਉਹਨਾਂ ਨੂੰ ਆਪਣੀ ਫਲਾਈਟ ਬਾਰੇ ਬਿਲਕੁਲ ਵੀ ਚੇਤਾ ਨਹੀਂ ਸੀ। ਜਦੋਂ ਉਹਨਾਂ ਨੇ ਆਪਣਾ ਪਾਠ ਖਤਮ ਕੀਤਾ ਅਤੇ ਅਰਦਾਸ ਕਰਕੇ ਜਿਵੇਂ ਵਾਪਸ ਪਰਤਣ ਲੱਗੇ ਤਾਂ ਉਹਨਾਂ ਦੀ ਨਜ਼ਰ ਘੜੀ ਵੱਲ ਪਈ।
ਉਹਨਾਂ ਦੇ ਹੋਸ਼ ਉੱਡ ਗਏ। ਫਲਾਈਟ ਦਾ ਸਮਾਂ ਘੰਟਾ ਪਹਿਲਾਂ ਨਿਕਲ ਚੁੱਕਿਆ ਸੀ ਅਤੇ ਕਈ ਘੰਟੇ ਬੀਤ ਚੁੱਕੇ ਸਨ। ਉਹ ਤੁਰੰਤ ਭੱਜ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਅਤੇ ਟੈਕਸੀ ਦੇ ਲਈ ਏਅਰਪੋਰਟ ਵੱਲ ਦੌੜੇ। ਜਦੋਂ ਏਅਰਪੋਰਟ ਪਹੁੰਚੇ ਤਾਂ ਉੱਥੇ ਹਾਦਸੇ ਦੀ ਖਬਰ ਫੈਲ ਚੁੱਕੀ ਸੀ। ਹਰ ਪਾਸੇ ਭੀੜ ਸੀ, ਐਮਰਜੈਂਸੀ ਵਾਹਨ, ਪੁਲਿਸ, ਮੀਡੀਆ ਵਾਲੇ। ਉਹਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹਨਾਂ ਨੂੰ ਯਾਦ ਆਇਆ ਕਿ ਉਹਨਾਂ ਦੀ ਟਿਕਟ ਤਾਂ ਐਸੇ ਹੀ ਫਲਾਈਟ ਦੀ ਸੀ। ਸ਼ੁਕਰ ਹੈ ਰੱਬ ਦਾ ਕਿ ਮੈਂ ਆਖਰੀ ਪਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਗਿਆ, ਮੇਰਾ ਪ੍ਰੋਗਰਾਮ ਬਦਲ ਗਿਆ, ਨਹੀਂ ਤਾਂ ਮੈਂ ਅੱਜ ਇਸ ਹਾਦਸੇ ਦਾ ਸ਼ਿਕਾਰ ਹੋ ਜਾਣਾ ਸੀ। ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਛੋਟੇ ਬੇਟੇ ਦਰਸ਼ਨ ਅਤੇ ਆਪਣੀ ਪਤਨੀ ਰਾਜਵਿੰਦਰ ਕੌਰ ਦਾ ਖਿਆਲ ਆਇਆ। ਉਹਨਾਂ ਨੇ ਆਪਣਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਫੋਨ ਕਿਤੇ ਵੀ ਨਹੀਂ ਮਿਲਿਆ। ਸ਼ਾਇਦ ਉਹ ਗੁਰਦੁਆਰਾ ਸਾਹਿਬ ਵਿੱਚ ਭੁੱਲ ਗਏ ਹੋਣ। ਉਹਨਾਂ ਨੂੰ ਆਪਣੇ ਛੋਟੇ ਬੇਟੇ ਦਰਸ਼ਨ ਦਾ ਮੋਬਾਈਲ ਨੰਬਰ ਯਾਦ ਸੀ। ਉਹਨਾਂ ਨੇ ਕਿਸੇ ਤੋਂ ਫੋਨ ਮੰਗ ਕੇ ਆਪਣੇ ਛੋਟੇ ਬੇਟੇ ਦਰਸ਼ਨ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਅੱਗੋਂ ਸ਼ਾਇਦ ਦਰਸ਼ਨ ਫੋਨ ਘਰੇ ਹੀ ਭੁੱਲ ਗਿਆ ਹੋਵੇਗਾ, ਕਿਉਂਕਿ ਉਹ ਸ਼ੋਕ ਵਿੱਚ ਅਹਿਮਦਾਬਾਦ ਦੇ ਲਈ ਰਵਾਨਾ ਹੋ ਚੁੱਕਿਆ ਸੀ, ਇਸ ਲਈ ਫੋਨ ਨਹੀਂ ਚੁੱਕਿਆ ਗਿਆ। ਪਿੱਛੇ ਹੋਰ ਕਿਸੇ ਦਾ ਨੰਬਰ ਯਾਦ ਨਹੀਂ ਸੀ। ਹੁਣ ਉਹਨਾਂ ਕੋਲ ਇੱਕੋ ਚਾਰਾ ਸੀ ਕਿ ਉਹ ਅਹਿਮਦਾਬਾਦ ਦੇ ਉਸੇ ਗੁਰਦੁਆਰਾ ਸਾਹਿਬ ਜਾਣ, ਸ਼ਾਇਦ ਉਹਨਾਂ ਦਾ ਫੋਨ ਉੱਥੇ ਹੋ ਸਕਦਾ ਹੈ। ਉਹਨਾਂ ਨੇ ਸੋਚਿਆ, ਕੋਈ ਗੱਲ ਨਹੀਂ, ਮੈਂ ਟੈਕਸੀ ਕਰਕੇ ਵਾਪਸ ਗੁਰਦੁਆਰਾ ਸਾਹਿਬ ਚਲਾ ਜਾਂਦਾ ਹਾਂ। ਉਸੇ ਤਰ੍ਹਾਂ ਉਸੇ ਗੁਰਦੁਆਰਾ ਪਹੁੰਚਦੇ ਹਨ, ਉੱਥੇ ਫੋਨ ਲੱਭਦੇ ਹਨ। ਬਹੁਤ ਲੱਗਿਆ ਸਭ ਜਗ੍ਹਾ ਜਿੱਥੇ ਉਹ ਸੇਵਾ ਕਰ ਰਹੇ ਸਨ, ਜਿੱਥੇ ਉਹਨਾਂ ਨੇ ਬਾਣੀ ਪੜ੍ਹੀ ਸੀ, ਜਿੱਥੇ ਉਹਨਾਂ ਨੇ ਅਰਦਾਸ ਕੀਤੀ, ਪਰ ਫੋਨ ਉੱਥੇ ਨਹੀਂ ਸੀ। ਬਹੁਤ ਟੈਨਸ਼ਨ ਸੀ, ਲੇਕਿਨ ਫਿਰ ਗੁਰਬਾਣੀ ਦੀਆਂ ਤੁਕਾਂ ਯਾਦ ਆ ਗਈਆਂ। ਕੋਈ ਗੱਲ ਨਹੀਂ, ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਚਲੋ ਰੱਬ ਨੇ ਅੱਜ ਮੇਰੀ ਜਾਨ ਬਚਾਈ ਹੈ। ਸੁਖਮਨੀ ਸਾਹਿਬ ਦੇ ਪੰਜ ਪਾਠਾਂ ਨੇ ਮੈਨੂੰ ਜਿਉਂਦਾ ਰੱਖਿਆ ਹੈ। ਮੈਨੂੰ ਰੱਬ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ। ਇਹ ਸੋਚ ਕੇ ਅਰਦਾਸ ਬੇਨਤੀ ਕਰਦੇ ਹਾਂ। ਅੱਗੋਂ ਮਨ ਦੇ ਵਿੱਚ ਆਉਂਦਾ ਕਿ ਚਲੋ ਜੋ ਹੋਣਾ ਸੀ ਹੋ ਗਿਆ, ਅੱਗੇ ਜਦੋਂ ਤੱਕ ਮੇਰਾ ਫੋਨ ਨਹੀਂ ਲੱਭਦਾ ਉਦੋਂ ਤੱਕ ਸ਼ਾਇਦ ਮੈਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਲੈਣੀ ਚਾਹੀਦੀ ਹੈ। ਭਲਾ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਹੈ, ਉਸ ਨੂੰ ਕੋਈ ਟਾਲ ਨਹੀਂ ਸਕਦਾ। ਮੈਨੂੰ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਮਨ ਦੇ ਵਿੱਚ ਵਿਸ਼ਵਾਸ ਹੋ ਚੁੱਕਿਆ ਸੀ ਕਿ ਰੱਬ ਸੱਚੀ ਮੁੱਚੀ ਹੁੰਦਾ ਹੈ ਅਤੇ ਆਪਣੇ ਸੇਵਕਾਂ ਦੀ ਹਮੇਸ਼ਾ ਲਾਜ ਰੱਖਦਾ ਹੈ। ਅਤੇ ਉੱਥੇ ਹੀ ਸੇਵਾ ਕਰਦੇ ਹੋਏ ਰਾਤ ਪੈ ਜਾਂਦੀ ਹੈ। ਫਿਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੌਂ ਜਾਂਦੇ ਹਨ। ਸਵੇਰੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਹਨ ਅਤੇ ਪਾਠ ਕਰਨ ਤੋਂ ਬਾਅਦ ਦੁਬਾਰਾ ਲੰਗਰ ਹਾਲ ਦੇ ਵਿੱਚ ਸੇਵਾ ਕਰਨ ਲੱਗ ਜਾਂਦੇ ਹਨ। ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਹੋਏ ਉਹਨਾਂ ਨੂੰ ਆਪਣੇ ਵੱਡੇ ਬੇਟੇ ਵਿਸ਼ਾਲ ਵਿਖੇ, ਜੋ ਉਹਨਾਂ ਨੂੰ ਮ੍ਰਿਤਕ ਸਮਝ ਕੇ ਉਹਨਾਂ ਦੀ ਸ਼ਾਂਤੀ ਦੇ ਲਈ, ਆਤਮਿਕ ਸ਼ਾਂਤੀ ਦੇ ਲਈ ਇੱਥੇ ਅਰਦਾਸ ਕਰਵਾਉਣ ਪਹੁੰਚੇ ਸਨ। ਲੰਗਰ ਹਾਲ ਦੇ ਵਿੱਚ ਸੁਖਵਿੰਦਰ ਸਿੰਘ ਅਤੇ ਉਸ ਦੇ ਵੱਡੇ ਬੇਟੇ ਵਿਸ਼ਾਲ ਦਾ ਮਿਲਣਾ ਇੱਕ ਅਵਿਸ਼ਵਾਸਯੋਗ ਦ੍ਰਿਸ਼ ਸੀ। ਹੰਝੂਆਂ, ਖੁਸ਼ੀ ਤੇ ਹੈਰਾਨੀ ਦੇ ਮਿਲੇ ਜੁਲੇ ਭਾਵ ਨਾਲ ਉਹਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ। ਲੰਗਰ ਦੇ ਵਿੱਚ ਮੌਜੂਦ ਸੰਗਤਾਂ ਨੂੰ ਜਦੋਂ ਸਾਰੀ ਗੱਲ ਪਤਾ ਲੱਗੀ ਤਾਂ ਹਰ ਕੋਈ ਹੈਰਾਨ ਰਹਿ ਗਿਆ। ਉਹਨਾਂ ਨੇ ਸੁਖਵਿੰਦਰ ਸਿੰਘ ਨੂੰ ਦੇਖਿਆ ਅਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਵਿਸ਼ਾਲ ਨੇ ਉਸੇ ਪਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦਾ ਧੰਨਵਾਦ ਕੀਤਾ। ਉਹਨਾਂ ਨੇ ਵਾਹਿਗੁਰੂ ਦੇ ਅੱਗੇ ਸ਼ੁਕਰਾਨੇ ਦੀ ਅਰਦਾਸ ਕੀਤੀ ਕਿ ਉਹਨਾਂ ਦੇ ਪਿਤਾ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਸੀ। ਜਹਾਜ਼ ਹਾਦਸੇ ਦੀ ਖਬਰ ਨੇ ਉਹਨਾਂ ਨੂੰ ਮੌਤ ਦਾ ਦਰਵਾਜ਼ਾ ਦਿਖਾਇਆ ਸੀ, ਪਰ ਗੁਰੂ ਸਾਹਿਬ ਦੀ ਕਿਰਪਾ ਨੇ ਉਹਨਾਂ ਦੇ ਪਿਤਾ ਨੂੰ ਜ਼ਿੰਦਗੀ ਬਖਸ਼ੀ। ਸੁਖਵਿੰਦਰ ਸਿੰਘ ਨੇ ਫਿਰ ਆਪਣੇ ਬੇਟੇ ਦਰਸ਼ਨ ਨੂੰ ਸਮਝਾਇਆ ਕਿ ਉਹ ਯੂਕੇ ਜਾਣ ਦੇ ਲਈ ਫਲਾਈਟ ਲੇਟ ਹੋਣ ਕਾਰਨ ਗੁਰਦੁਆਰਾ ਸਾਹਿਬ ਆ ਗਿਆ ਸੀ, ਜਿੱਥੇ ਉਹ ਗੁਰਬਾਣੀ ਦੇ ਵਿੱਚ ਲੀਨ ਹੋ ਗਿਆ ਅਤੇ ਫਲਾਈਟ ਮਿਸ ਹੋ ਗਈ।
ਉਸ ਦੇ ਬੇਟੇ ਦਰਸ਼ਨ ਨੇ ਆਪਣੇ ਮੋਬਾਈਲ ਫੋਨ ਦੇ ਮੋਗਾ ਤੋਂ ਅਹਿਮਦਾਬਾਦ ਆਉਣ ਦੀ ਕਾਹਲੀ ਵਿੱਚ ਘਰ ਭੁੱਲਣ ਦੀ ਗੱਲ ਦੱਸੀ ਅਤੇ ਫਿਰ ਉਹ ਫੋਨ 'ਤੇ ਵੀ ਸੰਪਰਕ ਨਹੀਂ ਕਰ ਪਾ ਰਿਹਾ ਸੀ। ਹਸਪਤਾਲ ਦੇ ਵਿੱਚ ਅਮਰ ਅਤੇ ਪ੍ਰੀਤ ਨੂੰ ਫੋਨ ਕਰਕੇ ਸਾਰੀ ਖਬਰ ਦਿੱਤੀ। ਉਹ ਵੀ ਹੈਰਾਨ ਰਹਿ ਗਏ ਅਤੇ ਤੁਰੰਤ ਗੁਰਦੁਆਰਾ ਸਾਹਿਬ ਪਹੁੰਚੇ। ਸੁਖਵਿੰਦਰ ਸਿੰਘ ਨੂੰ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਅਤੇ ਹੰਝੂ ਵਹਿ ਤੁਰੇ। ਸੁਖਵਿੰਦਰ ਸਿੰਘ ਦੀ ਇਹ ਕਹਾਣੀ ਸਿਰਫ ਇੱਕ ਚਮਤਕਾਰ ਨਹੀਂ ਸੀ, ਬਲਕਿ ਇਹ ਵਿਸ਼ਵਾਸ, ਸੇਵਾ ਅਤੇ ਗੁਰੂ ਦੇ ਨਾਲ ਜੁੜੇ ਰਹਿਣ ਦੀ ਅਹਿਮੀਅਤ ਦਾ ਪ੍ਰਮਾਣ ਸੀ। ਜਦੋਂ ਕੋਈ ਸੇਵਕ ਸੱਚੇ ਗੁਰੂ ਦੀ ਸੱਚਮੁੱਚ ਸ਼ਰਨ ਲੈਂਦਾ ਹੈ, ਜਦੋਂ ਆਪਾਂ ਸੱਚੇ ਗੁਰੂ ਦੇ ਬਿਲਕੁਲ ਸਨਮੁਖ ਹੋ ਜਾਂਦੇ ਹਾਂ, ਉਹਨਾਂ ਦੀਆਂ ਸੇਵਾ ਦੇ ਵਿੱਚ ਰੁੱਝ ਜਾਂਦੇ ਹਾਂ, ਤਾਂ ਗੁਰੂ ਜੀ ਸਾਡੀ ਆਪ ਰੱਖਿਆ ਕਰਦੇ ਹਨ। ਦੇਖੋ, ਜੇਕਰ ਉਸ ਦਿਨ ਸੁਖਵਿੰਦਰ ਸਿੰਘ ਵਾਰ-ਵਾਰ ਆਪਣੀ ਘੜੀ ਵੱਲ ਵੇਖਦਾ ਰਹਿੰਦਾ, ਵਾਰ-ਵਾਰ ਸੋਚਦਾ ਰਹਿੰਦਾ ਕਿਤੇ ਮੇਰੀ ਫਲਾਈਟ ਮਿਸ ਨਾ ਹੋ ਜਾਵੇ, ਪਾਠ ਤਾਂ ਕੋਈ ਗੱਲ ਨਹੀਂ, ਇੱਕ ਅੱਧਾ ਵਿਚਾਲੇ ਰਹਿ ਵੀ ਜਾਵੇਗਾ, ਕੋਈ ਗੱਲ ਨਹੀਂ, ਮੇਰਾ ਜਹਾਜ਼ ਤਾਂ ਨਹੀਂ ਮਿਸ ਹੋਣਾ ਚਾਹੀਦਾ, ਤੇ ਸ਼ਾਇਦ ਉਹ ਅੱਜ ਸਾਡੇ ਵਿੱਚ ਨਹੀਂ ਹੋਣਾ ਸੀ। ਲੇਕਿਨ ਉਸਨੇ ਵਾਰ-ਵਾਰ ਘੜੀ ਵੱਲ ਨਹੀਂ ਦੇਖਿਆ, ਆਪਣੇ ਗੁਰੂ ਵੱਲ ਦੇਖਿਆ, ਸੁਖਮਨੀ ਸਾਹਿਬ ਦੇ ਪੰਜ ਪਾਠ ਕੀਤੇ। ਉਹਨਾਂ ਸੁਖਮਨੀ ਸਾਹਿਬ ਦੇ ਪਾਠਾਂ ਨੇ ਹੀ ਸ਼ਾਇਦ ਉਸਦੀ ਜਾਨ ਬਚਾਈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਦੇ ਬਾਰੇ, ਜੋ ਕਿ ਇੱਕ ਚਮਤਕਾਰ ਤੋਂ ਘੱਟ ਨਹੀਂ? ਹਾਂਜੀ, ਕੀ ਕਹਿਣਾ ਚਾਹੋਗੇ ਇਸ ਹਾਦਸੇ ਬਾਰੇ, ਸੁਖਵਿੰਦਰ ਸਿੰਘ ਦੇ ਬਾਰੇ, ਉਸ ਦੇ ਪਰਿਵਾਰ ਦੇ ਬਾਰੇ? ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਧੰਨਵਾਦ।